ਮਾਤਾ ਦਾ ਤਾਂ ਨੌ ਨਾਲ ਕਲੇਸ਼ ਐ ਉਹ ਤਾਂ ਗੱਲ ਬੁੜੀਆਂ ਤਾਂ ਕਰ ਲੈਂਦੀਆਂ ਲੰਮੀ ਪਹਿਲਾਂ ਪਹਿਲਾਂ ਮੁੰਡੇ ਦਾ ਵੇਖ ਲਈ ਕੀ ਸਰਕਾ ਬੁਟੇ ਬਲਾਓ ਪਹਿਲਾਂ ਮੁੰਡੇ ਨੂੰ ਆ ਕਿਹੜੇ ਪਾਸੇ ਅਧਰੀ ਪਿੱਛੇ ਹਾਂਜੀ ਹਾਂਜੀ ਸਾਰੇ ਬੁਟੇ ਬਲਾਓ ਬਲਾ ਕੇ ਸਾਸੀ ਕਾਲ ਜੀ ਸਾਸੀ ਕਾਲ ਸਾਸੀ ਕਾਲ ਮੈਂ ਖੜਿਆ ਨਹੀਂ ਜਾਂਦਾ ਜਨਾਬ ਪੁੱਛੋ ਨਾ ਜੀ ਚੱਲ ਬਹਿ ਜਾ ਫਿਰ ਹੁਣ ਤਾਂ ਪੁੱਛ ਲਿਆ ਉਹ ਕੁਰਸੀ ਤੇ ਕੁਰਸੀ ਉਹ ਕੁਰਸੀ ਕੁਰਸੀ ਤੇ ਪੋਕੜਾ ਵਧਾਈਆਂ ਮੰਗਣਾ ਥੱਲੇ ਬੈਠੀ ਜਾਣਾ ਹੈ ਬੰਦਾ ਹੈ ਯਾਰ ਗਰੀਬ ਜਨਾਬ ਗਰੀਬ ਬੰਦੇ ਉਹ ਨਹੀਂ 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 ਗਰੀਬ ਬੰਦੇ ਖੁਰਸੀਆਂ ਸੀ ਕਾਦੇ ਉੱਤੇ ਡਾਈਆਂ ਬੈਠਣ ਵਾਸਤੇ ਆ ਸ਼ੁਕਰੀਆ ਜਨਾਬ ਕਿਵੇਂ ਜਨਾਬ ਮੈਂ ਇੱਕ ਕੰਪਲੇਟ ਲਿਖਾਉਣੀ ਸੀ ਤੁਹਾਡੇ ਕੋਲ ਹੀ ਕੰਪਲੇਟ ਆ ਮੁਨਸੀ ਜੀ ਬੈਠੇ ਆ ਤੁਸੀਂ ਸਰ ਤਾਂ ਵੀ ਤੁਹਾਡੇ ਕੋਲ ਹੀ ਦੱਸਣਾ ਜੀ ਇਹਨਾਂ ਨੇ ਵੀ ਜੀ ਤੁਸੀਂ ਹੈਂਡਲ ਕਰਨਾ ਸਾਰਾ ਕੁਝ ਜੀ ਹਲੋ আচ্ছা ਮਤਲਬ ਸਿੱਧੀ ਹੈਡ ਹੈਡ ਆਫਿਸ ਦੇਣੀ ਹੈ ਕੰਪਲੇਟ ਹੈ ਹਾਂ ਜੀ ਹਾਂ ਜੀ ਠੀਕ ਹੈ ਠੀਕ ਹੈ ਜਿਗਰੇ ਵਾਲਾ ਬੰਦਾ ਮੁੰਸ਼ੀ ਜੀ ਹਾਂ ਬਿਲਕੁਲ ਹੈਨਾ ਵੇਖ ਲਿਆ ਜੀ ਹੌਸਲਾ ਸਾਡੇ ਮੁੰਸ਼ੀ ਦੀ ਡੀਲਿੰਗ ਤਾਂ ਨਹੀਂ ਮਾੜੀ ਕੋਈ ਨਾ ਕੋਈ ਆ ਜਾ ਨਹੀਂ ਜੀ ਨਹੀਂ ਜੀ ਨਹੀਂ ਜੀ ਹਾਂ ਮੈਂ ਕਹਿੰਦਾ ਸਾਹਬ ਕੋਲੇ ਸਿੱਧਾ ਹੀ ਚੱਲੀਏ ਤੇ ਸਾਹਬ ਨੂੰ ਹੀ ਦੱਸੀਏ ਜੀ ਇਹਨਾਂ ਨੂੰ ਵੀ ਦੱਸ ਦਿਆ ਕਰੋ ਇਹ ਵੀ ਤਨਖਾਹ ਲੈਂਦੇ ਆ ਸਾਹਬ ਦੇ ਆ ਭਾਜਣਾ ਹੋਰ ਬਹੁਤ ਹੁੰਦੇ ਆ ਨਿਆਣਾ ਬੁੱਤੇ ਨਹੀਂ ਹਾਂ ਜੀ ਹਾਂ ਦੱਸੋ ਕੋਈ ਗੱਲ ਜੀ ਦੱਸੋ ਬਾਹਰ ਨਾਲ ਹੋਰ ਵੀ ਬੈਠੇ ਐ ਫਿਰ ਉਹ ਵੀ ਟੈਂਡ ਕਰਨਾ ਉਹਨੂੰ ਵੀ ਦੱਸੋ ਜਨਾਬ ਮੈਨੂੰ ਐਂ ਦੱਸੋ ਪ੍ਰਿੰਟਰ ਰੇਟ ਤੋਂ ਵੱਧ ਆਪਾਂ ਕੁਝ ਵੇਚ ਸਕਦੇ ਹਾਂ ਕਿ ਨਹੀਂ ਵੇਚ ਸਕਦੇ ਜੋ ਕੋਈ ਪ੍ਰਿੰਟ ਰੇਟ ਹੋ ਉਹ ਨਹੀਂ ਜਨਾਬ ਐਹੇ ਕੁਛ ਨਹੀਂ ਨਹੀਂ ਵੱਧ ਮਤਲਬ ਮੈਂ ਗੱਲ ਨਹੀਂ ਸਮਝਿਆ ਕੋਈ ਰੇਟ ਪ੍ਰਿੰਟ ਰੇਟ ਹੋਗਾ ਜੀ ਕੋਈ ਵੀ ਚੀਜ਼ ਦਾ ਜੀ ਹਾਂ ਉਹ ਤੋਂ ਵੱਧ ਆਪਾਂ ਵੇਚ ਸਕਦੇ ਆ ਕਿ ਨਹੀਂ ਵੇਚ ਸਕਦਾ ਨਹੀਂ ਨਹੀਂ ਪ੍ਰਿੰਟ ਰੇਟ ਤੋਂ ਤਾਂ ਵੱਧ ਕਿਤੇ ਵੀ ਮੇਰੇ ਖਿਆਲ ਵਾਰਡ ਵਾਈਡ ਕੋਈ ਰੂਲ ਹੀ ਨਹੀਂ ਕਿ ਪ੍ਰਿੰਟ ਰੇਟ ਤੋਂ ਵੱਧ ਵੇਚਣ ਦਾ ਤਾਂ ਪ੍ਰਿੰਟ ਤੋਂ ਆਪਣੇ ਇੰਡੀਆ ਦੀ ਗੱਲ ਕਰੀਏ ਤਾਂ ਆਪਣੇ ਨੇ ਇਹ ਚੀਜ਼ ਹੈਗੀਆਂ ਬਾਹਰ ਜਾਈਏ ਕਿਸੇ ਕੰਟਰੀ ਜੀ ਉੱਥੇ ਤਾਂ ਹੁੰਦਾ ਵੀ ਜੋ ਰੇਟ ਲੱਗਿਆ ਵੀ ਠੀਕ ਹੈ ਚੱਕ ਕੇ ਆਪਣਾ ਸਮਾਨ ਪਾਈ ਚਲੋ ਟੋਕਰ ਗਏ ਤੇ ਸਮਾਨ ਘਟਾਓ ਬਿੱਲ ਤੇ ਚਲੇ ਜਾਓ ਨਾ ਤਾਂ ਪ੍ਰਿੰਟ ਰੇਟ ਲੱਗ ਜਾਂਦਾ ਜੇ ਕੋਈ ਲੈਸ ਲੱਗਿਆ ਹੋਵੇ ਤਾਂ ਉਹ ਵੀ ਲਿਖ ਕੇ ਲੱਗਿਆ ਹੁੰਦਾ ਆਪਣੇ ਇਦਾਂ ਦਾ ਹੈ ਨਹੀਂ ਕੁਛ ਆਪਣੇ 바ਰਗੇਨਿੰਗ ਚੱਲਦੀ ਹੈ ਵੀ ਪ੍ਰਿੰਟ ਦੇ ਵਿੱਚੋਂ ਘਟਾ ਘਟੂ ਤਾਂ ਲੈਂਦੇ ਲੋਕ ਤੇ ਪ੍ਰਿੰਟ ਤੋਂ ਵੱਧ ਵਾਲਾ ਕੰਮ ਦਾ ਬੁੱਤੇ ਹੈ ਨਹੀਂ ਕਿਉਂ ਮਨਸ਼ੀ ਜੀ ਪ੍ਰਿੰਟ ਤੋਂ ਵੱਧ ਤਾਂ ਵੇਚਦੇ ਪ੍ਰਿੰਟ ਤੋਂ ਵੱਧ ਵਾਲਾ ਤਾਂ ਕੋਈ ਰੋਲ ਹੀ ਨਹੀਂਗਾ ਆਪਸੋਂ ਫਿਰ ਤੁਹਾਨੂੰ ਬੰਦਾ ਕਿਹੜਾ ਵੀ ਕਿਵੇਂ ਕਲ ਜਾ ਆਲੇ ਬੰਦੇ ਨੇ ਸਵੇਰੇ ਹੀ ਆਪਾਂ ਨੂੰ ਹਣਾ ਤੁੱਕਰੇਨੇ ਕਰੋ ਨਾਲ ਠੱਗੀ ਮਾਰ ਲਈ ਜਨਾਬ ਦਿਹਾੜੀਦਾਰ ਬੰਦੇ ਆ ਜੀ ਹਮ ਅੱਗੇ ਤਾਂ ਦੇਸੀ ਦੂਸੀ ਪੀ ਲੈਂਦੇ ਸੀ ਹੰਬੇ ਤੱਕ ਉਹਨੇ ਸ਼ਾਮ ਨੂੰ ਜੀ ਪੀਪੂ ਲੈਂਦੇ ਸੀ ਥਾਣੇ ਬੈਠਾ ਉਹ ਜਨਾਬ ਨਹੀਂ ਵੈਸੇ ਦੱਸ ਰਿਹਾ ਜਨਾਬ ਜਦੋਂ ਤੇ ਬੰਦੇ ਜੇ ਮਰੇ ਆ ਜੀ ਦੇਸੀ ਪੀ ਕੇ ਸੁਣਿਆ ਜੀ ਉਹ ਤੋਂ ਡਰਦੇ ਆ ਹੁਣ ਠੇਕੇ ਤੇ ਚਾਹੀਦੇ ਮਾੜਾ ਮੋਟਾ ਜੀ ਇੰਗਲਿਸ਼ ਪੀਪੂ ਲਾਈ ਦੀ ਜੀ ਉਹ ਠੇਕ ਗੱਲ ਵੇਖ ਉਹ ਕਹਿੰਦੇ ਵੀ ਆਂਦੇ ਵਿੱਚ ਖਾਨ ਪੀਣ ਵਾਲਾ ਬੰਦਾ ਨਾ ਖੁੱਲਾ ਹੀ ਹੁੰਦਾ ਹੈ ਨਾ ਸੁਭਾਅ ਦਾ ਉਹਨੂੰ ਐ ਨਹੀਂ ਪਰਵਾਹ ਵੀ ਮੈਂ ਥਾਣੇ ਬੈਠਾ ਦੇਸੀ ਦੂਸੀ ਦਾ ਪੀ ਲਿਆ ਤੈਨੂੰ ਆਏ ਪੁੱਛ ਲਈਏ ਹੁਣ ਪਿਦੇਸੀ ਲਿਆਉਂਦਾ ਕਿਥੋਂ ਸੀ ਫੇਰ ਉਹ ਜਨਾਬ ਬਹੁਤ ਟਾਈਮ ਦੀ ਗੱਲ ਹੈ ਜੀ ਉਹ ਅੱਛਾ ਹਾਂਜੀ ਹਾਂਜੀ ਨਹੀਂ ਹੁਣ ਦੇਸੀ ਅੰਗਰੇਜ਼ੀ ਪ੍ਰਿੰਟ ਰੇਟ ਘੱਟ ਰੇਟ ਵੱਧ ਰੇਟ ਇਹ ਲਈ ਫਿਰਦਾ ਕਰਿਆਨੇ ਵਾਲੇ ਪਾਸੇ ਨਹੀਂ ਨਹੀਂ ਜਨਾਬ ਗੱਲ ਇਹ ਆ ਬੋਤਲ ਤੇ ਲਿਖਿਆ 400 ਰੁਪਿਆ ਦਿੰਦੇ 650 600 ਦੀ ਹੈ ਜੀ ਤੁਸੀਂ ਹੁਣ ਮੈਨੂੰ ਦੱਸੋ ਕਿਵੇਂ ਹੋਊਗਾ ਫੋਟੋ ਤੇ 400 ਦਿੰਦੇ 650 ਮੈਂ ਤਾਂ ਵੈਜੀਟੇਰੀਅਨ ਯਾਰ ਮੈਂ ਪੀਤੀ ਪੂਤੀ ਨਹੀਂ ਕਰਦਾ ਸੱਚੀ ਤੂੰ ਤਾਂ ਸਵੇਰੇ ਸਵੇਰੇ ਫਾਨੀ ਮੂਕ ਸਾਡਾ ਗਰੀਬਾਂ ਦਾ ਤਾਂ ਸੋਚੋ ਨਹੀਂ ਗਰੀਬਾਂ ਦਾ ਮੇਰੀ ਡਿਸਟ੍ਰੀ ਥੋੜੋ ਲੱਗੀ ਆ ਨਾ ਮੇਰਾ ਸ਼ਰਾਬ ਦਾ ਕੰਮ ਜਨਾਬ ਜੇ ਤੁਸੀਂ ਕੁਝ ਕਰੋਗੇ ਤਾਂ ਫੇਰ ਹੀ ਕੋਈ ਗਰੀਬਾਂ ਦਾ ਕੋਈ ਮਾੜੇ ਮੋੜੇ ਦਿਹਾੜੀ ਕਰਕੇ ਕੋਈ ਮਾੜੀ ਜਿਮੋਗੀ ਮਹਿੰਗੀ ਪੀਲਾਂਗੇ ਤਾਂ ਅੰਗਰੇਜ਼ੀ ਜ਼ਰੂਰੀ ਪੀਣੀ ਆ ਫਿਰ ਉਹ ਜਨਾਬ ਮੈਂ ਬਸ ਮੁੰਛੀ ਜਿਹੋ ਦਾ ਰੌੜਾ ਦੇਖੋ ਨਾ ਕੀ ਹੈ ਹੁਣੋਂ ਪਤਾ ਨਹੀਂ ਰੇਟ ਕਿੱਥੋਂ ਕੱਢ ਕੇ ਲਿਆ ਮੈਨੂੰ ਤਾਂ ਆਇਆ ਨਹੀਂ ਉਹ ਤਾਂ ਸ਼ਰਾਬ ਦੀ ਬੋਤਲ ਤੇ ਰੇਟ ਲਿਖਿਆ ਹੁੰਦਾ ਕਿ ਨਹੀਂ ਲਿਖਿਆ ਹੁੰਦਾ ਜੀ ਰੇਟ ਹੁੰਦਾ ਵੀ ਹੈ ਕਿ ਨਹੀਂ ਬੋਤਲ ਤੇ ਕਿਵੇਂ ਚੈੱਕ ਕੀਤਾ ਬੋਤਲ ਤੇ ਵੀ ਰੇਟ ਲਿਖਿਆ ਕਿ ਨਹੀਂ ਲਿਖਿਆ ਮੈਂ ਤਾਂ ਨਹੀਂ ਹੁਣ ਜੀ ਤੁਸੀਂ ਮੈਂ ਤਾਂ ਲੈਵਲ ਤੇ ਵੀ ਰੇਟ ਲਿਖਿਆ ਨਹੀਂ ਦੇਖਿਆ ਨਹੀਂ ਆਪਾਂ ਨਹੀਂ ਦੇਖਿਆ ਮੈਂ ਮੈਂ ਤਾਂ ਮੈਂ ਤਾਂ ਪੀਂਦਾ ਹੀ ਨਹੀਂ ਮੈਨੂੰ ਤਾਂ ਪਤਾ ਹੀ ਨਹੀਂ ਗੈ ਇਸ ਗੱਲ ਦਾ ਅਸੀਂ ਵੀ ਥੋੜੇ ਵਰ ਕੀਆ ਜਨਾਬ ਅਜੀ ਕਿ ਕਿੰਨੇ ਹੈ ਰੇਟ ਕਿੱਥੋਂ ਕੱਢ ਕੇ ਲਿਆ ਯਾਰ ਪਹਿਲਾ ਕੇਸ ਹੈ ਹਨਾ ਪਹਿਲਾਂ ਤਾਂ ਕੋਈ ਆਇਆ ਚੱਲ ਦੱਸ ਕੀ ਹੋਇਆ ਜਨਾਬ ਤੁਹਾਨੂੰ ਦਿਖਾ ਦਿੰਦਾ ਜੀ ਕੀ ਹੋਂ ਤੇ ਸਾਰਾ ਕੁਝ ਨਹੀਂ ਮੈਂ ਪੀਣੀ ਨਹੀਂ ਖਾਣੀ ਨਹੀਂ ਯਾਰ ਤੂੰ ਰਹਿਣ ਦੇ ਮੈਂ ਮੈਂ ਵੇਖ ਕੇ ਕੀ ਕਰਨਾ ਤੂੰ ਦੱਸ ਮੈਨੂੰ ਕਹਿਣਾ ਕੀ ਚਾਹਣਾ ਜਨਾਬ ਉਹਦਾ ਹੱਲ ਕਰਾਓ ਕੋਈ ਹੁਣ 400 ਦੀ ਕਿੱਥੇ 650 ਦੱਸੋ ਕਿੱਧਰ ਗਰੀਬ ਬੰਦਾ ਜੀ 400 ਲਿਖਿਆ ਹੋਇਆ ਪੱਕਾ ਮੈਨੂੰ ਹਾਂਜੀ ਲਿਖਿਆ ਜੀ ਨਹੀਂ ਸੋਈ ਸੋਈ ਮੈਂ ਕਿਹ ਚਲੋ ਕਾਦੇ ਵਾਸਤੇ ਹਨਾ ਜਨਾਬ ਚੇਤਾ ਇਹ ਗੱਲ ਆ ਜਿਹੜੀਆਂ ਥਾਣੇ ਆ ਕੇ ਕਰਨੀਆਂ ਹਨਾ ਇਹ ਜੇ ਤੁਸੀਂ ਸ਼ਿਕਾਇਤ ਕੰਪਲੇਂਟ ਕੋਈ ਕਰਨੀ ਹੈ ਤੇਰਾ ਤਾਂ ਪਸੀਨਾ ਵੈਸੇ ਨਹੀਂ ਸਕਦਾ ਪੀ ਕੇ ਕੀ ਹਾਲ ਹੁੰਦਾ ਹੋਊਗਾ ਤੇਰਾ ਜਨਾਬ ਦਿਹਾੜੀਦਾਰ ਬੰਦੇ ਆ ਹੰਬੇ ਥੱਕੇ ਹੋਣੇ ਸ਼ਾਨੋ ਜੀ ਉਦੋਂ ਪੀ ਪੂ ਲਈ ਦੀਆਂ ਜੀ ਇਹ ਦਿਹਾੜੀਦਾਰ ਸਾਡੀ ਤਾਂ ਤਨਖਾਹ ਵੀ ਚੰਗੀ ਭਲੀ ਆਉਂਦੀ ਆ ਤਾਂ ਵੀ ਨਹੀਂ ਜੀ ਕਰਦਾ ਪੀਣ ਪੀਣ ਨੂੰ ਤੁਸੀਂ ਧੜੀਦਾਰ ਬੰਦੇ ਕਿਵੇਂ ਯਾਰ ਅਖੰਭ ਥੱਕ ਜਾਈਦਾ ਹਮ ਬਸਾ ਪੂਰਾ ਥਕਾ ਦੇਂਦਾ ਜਿਹਦੇ ਧੜੀ ਜਾਂਦੇ ਜੀ ਫਰੋਡ ਫਰਡ ਫਰੋਡ ਫਰਡ ਖਾਇ ਕਰੋ ਕਿਉਂ ਖਾਇ ਕਰੋ ਦੁੱਧ ਪੀਆ ਕਰੋ ਸਾਫ ਡ੍ਰਿੰਕ ਲੈਂਦੀ ਜਨਾਬ ਜੜ ਕਿੰਨੀ ਤੇਰੀ ਧੜੀ ਤਾਂ 500 ਆ ਜੀ ਤੇ ਦਾਰੂ ਤੇ ਕਿੰਨੇ ਲਾ ਦਣਾ ਰੋਜ਼ ਦਾ ਦਾਰੂ ਫਿਰ ਉਹੀ ਗੱਲ ਹੈ ਪੌਆ ਲਈਦਾ ਜੀ ਅਧੀਆਂ ਪੌਆ ਲਈਦਾ ਜਿਹੜੇ ਬੋਤਲ ਲੈਣ ਦੀ ਕੋਸ਼ਿਸ਼ ਕਰਦੇ ਬੋਤਲ 6.50 ਨੂੰ ਜਾਂ 650 ਨੂੰ ਜਾਂਦੀ ਹੈ ਹੁਣ ਦੱਸੋ ਕਿੱਧਰ ਜਾਏਗੀ ਤੈਨੂੰ ਕੀ ਲੱਗਿਆ ਯਾਰ ਵੀ ਥਾਣਾ ਤੇਰੀ ਕੀ ਮਦਦ ਕਰੇ ਦੇ ਵਿੱਚ ਜਨਾਬ ਇਹਦੇ ਤੇ ਕੋਈ ਕਾਰ ਕੋਈ ਹੋਵੇ ਹਾਲਤ ਸੀਐਮ ਤੱਕਰ ਗੱਲ ਪਹੁੰਚਣੀ ਚਾਹੀਦੀ ਨਹੀਂ ਮੈਂ ਪਹੁੰਚਾ ਦਿੰਦਾ ਜੇ ਤੁਸੀਂ ਪਹੁੰਚਾਓ ਜੀ ਸ਼ਰਾਬ ਦੀ ਬੋਤਲ ਦੀ ਗੱਲ ਸੀਐਮ ਤੱਕ ਹਾਂਜੀ ਹਾਂਜੀ ਇਹ ਕੀ ਤਰੀਕਾ ਯਾਰ ਹੁਣ ਤੇ ਮੈਂ ਤਾਂ ਤੁਹਾਡੇ ਕੋਲ ਸਿੱਧਾ ਆਇਆ ਕਿ ਤੁਸੀਂ ਸੀਐਮ ਤੱਕ ਪਹੁੰਚਾ ਦਿਓ ਫਿਰ ਮੁੰਸੀ ਜੀ ਇੱਕ ਗੱਲ ਦੇਖੋ ਤੁਸੀਂ ਵੀ ਕਿਸੇ ਵੀ ਜਨਾਨੀ ਰੋਸ ਜੇ ਚਲੋ ਥਾਣੇ ਨੋ ਸਸ ਲੜਪੈਣ ਚਲੋ ਥਾੜੇ ਪਿਓ ਪੁੱਤ ਨਹੀਂ ਬਣਦੀ ਚਲੋ ਥਾਣੇ ਵੱਟ ਦਾ ਰੌਲਾ ਪੈ ਗਿਆ ਚਲੋ ਥਾਣੇ ਸਾਰੇ ਮਹਿਕਮੇ ਲੋਕਾਂ ਨੇ ਵਿਲੇ ਕਰ ਰੱਖਿਆ ਥਾਣਾ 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 ਤੁਨੋ ਆ ਨਵਾਂ ਕੇਸ ਰਹੀ ਆ ਜੀ ਜਨਾਬ ਮਾੜਾ ਬਗਦਲ ਹੋ ਜੇ ਚਰ ਦਿਨ ਆਪੇ ਥਾਣੇ ਹਾਂ ਤਾਂ ਤਾਂ ਦੋ ਮਿੰਟ ਲੜਾਈ ਹੋ ਗਈ ਮੁਰਗੇ ਘਰੋ ਜਾ ਕੇ ਫੇਰ ਉਹ ਜੀ ਦੋ ਕੁਝ ਵੀ ਹੋ ਗਿਆ ਨਹੀਂ ਦੋ ਮਿੰਟ ਜਦੋਂ ਲੜਾਈ ਹੁੰਦੀ ਉਹਨਾਂ ਦੀ ਤੇ ਇਧਰੂ ਬਾਹਰ ਘਰ ਜਾ ਕੇ ਫੇਰ ਉਹ ਜੀ ਮੈਂ ਕਹਣਾ ਕਿਤੇ ਕੁੱਤੇ ਵੀ ਲੜਪੇ ਤਾਂ ਚਲੋ ਥਾਣੇ ਇਹ ਮੇਰੇ ਕੁੱਤੇ ਨੇ ਸਾਡਾ ਕੁੱਤਾ ਢਾ ਲਿਆ ਹੈਣਾ ਹੁਣ ਆ ਦੇਖੋ ਕੇਸ ਨਵਾਂ ਯਾਰ ਮੈਂ ਹੈਰਾਨ ਆ ਤੇਰੇ ਤੋਂ ਅਸਲ ਤੂੰ ਕਿਵੇਂ ਨੋਟ ਕੀਤਾ ਇਹ ਵੀ ਸ਼ਰਾਬ 650 ਦੀ ਦੇ ਰਹੇ ਐ ਤੇ 400 ਦਾ ਰੇਟ ਆ ਦੇਖਿਆ ਹਾਂਜੀ ਸਰ ਹੈ ਮੇਰੇ ਕੋਲ ਸਬੂਤ ਹੈਗਾ ਜੀ ਸਬੂਤ ਹੈਗਾ ਜੀ ਦਿਖਾ ਦਿੰਨਾ ਜੀ ਨਹੀਂ ਫਿਰ ਇੱਕ ਗੱਲ ਹੈ ਨਾ ਮੈਂ ਸਬੂਤ ਆ ਪੁੱਛਿਆ ਮੈਂ ਵੀ ਦੇਖ ਲਊਗਾ ਕੋਈ ਨਹੀਂ ਕਿ ਮੈਂ ਕਿਹਾ ਵੀ ਤੁਸੀਂ ਜੇ ਤੁਹਾਡੇ ਕੋਲ ਸਬੂਤ ਹੀ ਹੈ ਇਸ ਚੀਜ਼ ਦਾ ਵੀ ਇਹ ਗੱਲ ਸ਼ਿਵਰ ਹੈ ਬਿਲਕੁਲ ਜੀ ਬਿਲਕੁਲ 400 ਲਿਖਿਆ ਬੋਤਲ ਤੇ ਲਿਖਿਆ ਜੀ ਲਿਖਿਆ ਅੱਛਾ ਤੇ 650 ਦੀ ਦਿੱਤੀ ਨਾ 650 ਦੀ ਫਿਰ ਪਉਆ ਪੋ ਕਰਕੇ ਪੀ ਲੈਣਾ ਕਿ ਪੀ ਜਾਣਾ ਬੋਤਲ ਸਾਰੀ ਨਹੀਂ ਨਹੀਂ ਜੀ ਮੈਂ ਇੱਕ ਵਾਰੀ ਲੈ ਲੈਣਾ ਹਾਂ ਤੇ ਫਿਰ ਹੁਣ ਪਉਏ ਤੇ ਤਾਂ ਫਿਰ ਟਿਕਣਾ ਹੀ ਪਊਗਾ ਜੀ ਕਿੱਥੇ ਫਿਰ ਤਾਂ ਵੀ ਥਕਾਵਟ ਹੀ ਰਹਿੰਦੀ ਮੈਨੂੰ ਇਹ ਕਹਦੀ ਆ ਕਿ ਚਲ ਕਰ ਲਾਂਗੇ ਉਹ ਜਦੋਂ ਬੋਤਲ ਹੀ ਬਾਲੀ ਹੋ ਗਈ ਸਾਡੇ ਜਨ ਹੁਣ ਦਾਰੂ ਬੋਤਲ ਵੀ ਪੀ ਸਕਦੇ ਬੰਦਾ ਫਣੀ ਹੈ ਨਾ ਬੰਦਾ ਫਣੀ ਹੈ ਤੇ ਇਹ ਤਾਂ ਯਾਰ ਮਸਲਾ ਹੱਲ ਆਇਆ ਤਾਂ ਕਰਨ ਵਾਲਾ ਬੁੱਤੇ ਹੈ ਨਾ ਚੱਲ ਮੈਨੂੰ ਦੱਸ ਅਸਲ ਤੇਰਾ ਹੱਕ ਕੀ ਬਣਦਾ ਸੀ ਵੀ ਠੇਕੇਦਾਰ ਜਿਹੜਾ ਹੈਗਾ ਨਾ ਹਲਕੇ ਦਾ ਆਪਣਾ ਜਿਹਦੇ ਕੋਲ ਠੇਕੇ ਆ ਜੀ ਜੀ ਉਹਦੇ ਕੋਲ ਜਾ ਕੇ ਸ਼ਿਕਾਇਤ ਕਰਦਾ ਕਿ ਮੇਰੇ ਕਰਿੰਦੇ ਵਾਅਦਾ ਘਾਟਾ ਕਰੀ ਜਾਂਦੇ ਹੁੰਦੇ जनाब ਉਹ ਤੁਹਾਡਾ ਫਰਜ ਆ ਮੈਥੋਂ ਕੁਝ ਨਹੀਂ ਮੇਰੀ ਕੋਲ ਸੋ ਜਨਾਬ ਮੈਂ ਦੱਸਦਾ ਦੇਖੋ ਇਹਦੇ ਵਿੱਚ ਸਾਡਾ ਕਿਹੜਾ ਫਰਜ ਹੈ ਇਹਦੇ ਵਿੱਚ ਉਹ ਇਨਕਮ ਜਾਣੀ ਹੈ ਸਰਕਾਰ ਨੂੰ ਜੀ ਠੀਕ ਹੈ ਟੈਕਸ ਜੀਐਸਟੀ ਜੋ ਖਰਚੇ ਮੈਨੂੰ ਨਹੀਂ ਪਤਾ ਕੀ ਕੀ ਪੈਂਦਾ ਇਹਦੇ ਵਿੱਚ ਕਿਉਂਕਿ ਸਾਡਾ ਕੰਮ ਨਹੀਂਗਾ ਉਹਨੇ ਕੰਮ ਸਰਕਾਰ ਦਾ ਤੇ ਠੇਕੇਦਾਰਾਂ ਦਾ ਹੋ ਸਕਦਾ ਕਿ ਵੀ ਰੇੜੀ ਕਰਿੰਦੇ ਦੀ ਕੁੰਡੀ ਕੰਡੀ ਹੁੰਦੀ ਹੈ ਵਿੱਚ ਜਨਾਬ ਮੰਨ ਲਓ ਜਿਹੜਾ ਰੇਟ ਤੋਂ ਕਿਉਂ ਕਰਦੇ ਠੇਕੇ ਤੇ ਜਦੋਂ ਲੈਣ ਜਾਂਦੇ ਜੀ ਉੱਤੇ ਤਾਂ ਨਹੀਂ ਕੋਈ ਬੈਠਾ ਸਾਢੇ 600 ਹਰੇਕ ਨੂੰ ਲਾਉਂਦੇ ਆ ਜੀ 650 ਅੱਛਾ ਹਾਂ ਜੀ ਅਸੀਂ ਤਾਂ ਜਿਹੜੇ ਸਾਡੇ ਜਨਾਬ ਜੇ ਤੁਸੀਂ ਪਹਚਾਦੋਂਗੇ ਤਾਂ ਚੰਗੀ ਗੱਲ ਆ ਸੀਐਮ ਸਾਹਿਬ ਤੱਕ ਨਹੀਂ ਜਿੰਨੇ ਵੀ ਸਾਡੇ ਲੇਬਰ ਵਾਲੇ ਆ ਅਸੀਂ ਤਾਂ ਧਰਨਾ ਲਾ ਲਾਂਗੇ ਕਰੋ ਤੇ ਜਨਾਬ ਲਾਵਾਂਗੇ ਇੱਕੜਾ ਠੱਗਾ ਟੋਰੀ ਚੱਲੀ ਜਾਂਦੀ ਹੈ ਜੀ ਟੇਕੇ ਵਾਲੇ ਦੇ ਖਲਾ ਤੇ ਹੋਰ ਜੀ ਉਹ ਯਾਰ ਤੂੰ ਮਿਹਨਤ ਕਰਾ ਲੈ ਸਾਡੇ ਕੋਲੋਂ ਸਾਡੇ ਕੋਲ ਤਾਂ ਪਹਿਲਾਂ ਅਸੀਂ ਮਿਹਨਤ ਕਰਦੇ ਉਹ ਨਹੀਂ ਮੈਂ ਤੈਨੂੰ ਦੇਖ ਅਸਲ ਦੇ ਵਿੱਚ ਨਾ ਮੈਨੂੰ ਤਾਂ ਵਧੀਆ ਲੱਗਦਾ ਤੇਰੇ ਵਰਗੇ ਬੰਦੇ ਵੀ ਠੀਕ ਆ ਦਿਲ ਦੀ ਗੱਲ ਖੋਲ ਕੇ ਦੱਸ ਦੇ ਸਿੱਧਾ ਥਾਣੇਦਾਰ ਕੋਲੇ ਵਜਿਆ ਆ ਕੇ ਵੀ ਸਾਨੂੰ ਤਾਂ ਸ਼ਰਾਬ ਸਸਤੀ ਚਾਹੀਦੀ ਹੈ ਹੁਣ ਅਸੀਂ ਕਿਹੜੇ ਕਿਹੜੇ ਧਰਨੇ ਸੰਭਾਲੀਏ ਕਿਤੇ ਬੇਰੋਜ਼ਗਾਰਾਂ ਦੇ ਧਰਨੇ ਕਿਤੇ ਪੁਰਾਣੀ ਪੈਨਸ਼ਨ ਸਕੀਮ ਵਾਲਿਆਂ ਦੇ ਧਰਨੇ ਕਿਤੇ ਕਿਸਾਨਾਂ ਦੇ ਧਰਨੇ ਕਿਤੇ ਮਜ਼ਦੂਰਾਂ ਦੇ ਧਰਨੇ ਮੈਂ ਕਿਹਾ ਕਿੰਨੇ ਧਰਨੇ ਜਿਹੜੇ ਸਾਡਾ ਹਰ ਰੋਜ਼ ਸਾਡੇ ਕੋਲ ਪੁਲਿਸ ਦਾ ਆ ਦੇਖ ਮੇਰੇ ਕੋਲ ਦੋ ਬੰਦੇ ਬੈਠੇ ਆ ਮੁੰਡਾ ਮੇਰੇ ਨਾਲ ਹੈ ਤੇ ਆ ਮੁੰਸ਼ੀ ਜੀ ਬੈਠਿਆ ਤੀਜਾ ਮੁਲਾਜ਼ਮ ਹੈ ਨਹੀਂ ਮੰਤਰੀ ਜੀ ਨੇ ਉਧਰ ਲੱਗੀ ਪੁਲਿਸ ਸਾਡੀ ਠੀਕ ਹੈ ਹੁਣ ਉਤੋਂ ਤੂੰ ਆ ਕੇ ਵੀ ਛੇਤੀ ਜਾ ਕੇ ਠੇਕੇਦਾਰ ਨਾਲ ਗੱਲ ਕਰੋ ਜੀ ਮੈਨੂੰ ਬੋਤਲ 400 ਵਾਲੀ 650 ਦੀ ਲਈ ਜਾਂਦੇ ਲਈ ਜਾਂਦੇ ਆ ਜੀ ਨਹੀਂ ਹੁਣ ਫਿਰ ਧਰਨਾ ਜੀ ਤੁਸੀਂ ਵੀ ਦੇ ਜਨਾਬ ਤਾਂ ਹੀ ਤੁਹਾਡੇ ਕੋਲੇ ਹੱਲ ਕਰਾਉਣ ਵਾਸਤੇ ਆਏ ਆ ਜੀ ਤੇ ਫਿਰ ਸਾਨੂੰ ਡਾਂਗ ਭਰੋ ਸਾਨੂੰ ਡਾਂਗ ਭਰਉਣ ਦਾ ਹੁਕਮ ਲੱਗੇ ਜਾਂਦਾ ਫਿਰ ਕੁੜੇ ਸੇਕੇ ਜਾਣਗੇ ਗਰੀਬਾਂ ਨੂੰ ਮਾਰ ਦੋਗੇ ਜੀ ਫਿਰ ਤੁਸੀਂ ਮਾਰ ਦੋ ਗਰੀਬਾਂ ਨੂੰ ਫਿਰ ਹੋਰ ਜੀ ਪੁਲਿਸ ਦੀਆਂ ਡਾਂਗਾਂ ਨਾਲ ਮਰਜੋ ਸ਼ਰਾਬ ਨਾ ਛੱਡਿਓ ਉਹ ਜਨਾਬ ਫਿਰ ਮੇਰੀ ਸੁਣੋ ਬਲ ਅੱਜ ਵੀ ਮੇਰੀ ਦਿਹਾੜੀ ਟੁੱਟ ਗਈ ਮੈਂ ਤੁਹਾਡੇ ਕੋਲੇ ਆਇਆ ਇਸੇ ਗੱਲ ਦਾ ਮਾਰਾਂ ਜਨਾਬ ਹਾਂ ਮੈਂ ਕਿ ਜਨਾਬ ਕੋਲੇ ਜਾਵਾਂ ਜੀ ਪਹਿਲਾਂ ਹੱਲ ਕਰਾਵਾਂ ਜੀ ਆਪਦਾ ਕੋਈ ਜਾ ਕੇ ਤੈਨੂੰ ਕੀ ਲੱਗਿਆ ਵੀ ਜਨਾਬ ਕੀ ਕੀ ਹੱਲ ਕਰ ਦੇਣਗੇ जनाब ਆਸਮੀ ਤੇ ਲੈ ਕੇ ਆਇਆ ਥੋਡੇ ਕੋਲੇ ਕੀ ਜਨਾਬ ਹੀ ਕਰਨ ਗੱਲ ਜੇ ਕੋਈ ਕਰ ਸਕਦਾ ਕੀ ਹੱਲ ਕਰ ਮੈਨੂੰ ਪਹਿਲਾਂ ਸਬੂਤ ਦਿਖਾ ਤਰੇ ਨਹੀਂ ਹੁਣ ਸਬੂਤ ਹੈਗੇ ਪੱਕੇ ਤੇਰੇ ਕੋਲ ਹੈਗੇ ਜਨਾਬ ਹੈਗੇ ਜੇ ਹੈਗੇ ਫਿਰ ਤਾਂ ਕੋਰਟ ਕੇਸ ਕਰ ਦੇ ਉਹ ਜਨਾਬ ਹਾਏ ਰੱਬਾ ਮੇਰੀ ਗੱਲ ਸੁਣ ਬੁੱਟੇ ਗੱਲ ਸੁਣੋ ਇਹ ਹੁਣ ਕਹਿੰਦਾ ਵੀ ਮੈਂ ਲੈ ਕੇ ਨਾਲ ਆਪਦੇ ਯੂਨੀਅਨ ਵਾਲਿਆਂ ਨੂੰ ਧਰਨਾ ਲਾ ਦੂੰਗਾ ਜੇ ਸ਼ਰਾਬ ਜਿਹੜੀ 400 ਵਾਲੀ 650 ਨੂੰ ਵਿਕੀ ਸਰ ਸਾਰੇ ਪੀਨੇ ਅਸੀਂ ਤੇ ਤੁਸੀਂ ਮੇਰੀ ਗੱਲ ਸੁਣਾ ਨਾ ਤੁਸੀਂ ਇੱਕ ਇੱਕ ਦਿਹਾੜੀ ਦੇ ਪੈਸੇ ਪਾ ਕੇ ਵਕੀਲ ਕਰ ਲੋ ਠੇਕੇ ਵਾਲਿਆਂ ਦੇ ਕੇਸ ਕਰ ਦੇ ਕਿੱਥੋਂ ਜੀ ਪ੍ਰਿੰਟ ਰੇਟ ਤੋਂ ਵੱਧ ਵੇਚਦੇ ਆ ਸਾਡੀ ਕੀਨੇ ਸੁਣਨੀ ਫਿਰ ਤੁਸੀਂ ਡਾਂਗਾਂ ਨਾਲ ਹੀ ਕੁੱਟੋਗੇ ਸਾਨੂੰ ਜਦੋਂ ਤੁਸੀਂ ਸਿੱਧੇ ਜਦੋਂ ਸਿੱਧੇ ਅਦਾਲਤ ਚਲੇ ਗਏ ਅਸੀਂ ਤੁਹਾਨੂੰ ਕੀ ਕੁੱਟਣਾ ਯਾਰ ਜਨਾਬ ਮੈਂਤਾਂ ਵਾਲੀ ਗੱਲ ਉਹਨਾਂ ਦੀ ਆ ਨਾ ਮੈਂਤਾਂ ਵਾਲੀ ਗੱਲ ਆ ਮੈਂ ਟੋਟੋਕਲੇ ਆਸਮੀ ਤੇ ਲੈ ਕੇ ਆਇਆ ਨਾ ਨਹੀਂ ਮੈਂ ਮੈਂ ਸੀਰੀਅਸਲੀ ਤੈਨੂੰ ਦੱਸਦਾ ਹਾਂ ਸੀਰੀਅਸਲੀ ਦੱਸਦਾ ਕੋਈ ਨਾ ਕੋਈ ਮਜਬੂਰੀਆਂ ਹੋਣਗੀਆਂ ਇਹਦੇ ਪਿੱਛੇ ਕਈ ਵਾਰੀ 100 ਪੰਗੇ ਆ ਸਾਡੇ ਮੁਲਕ ਦੇ ਵਿੱਚ ਹੈਨਾ ਕਿਤੇ ਟਰਾਂਸਪੋਰਟ ਦੇ ਖਰਚੇ ਆ ਕਿਤੇ ਜੀਐਸਟੀ ਵਗੈਰਾ ਪੈਂਦਾ ਹੈ ਕਿਤੇ ਹੋਰ ਟੈਕਸ ਕਿਹੜੇ-ਕਿਹੜੇ ਪੈਂਦੇ ਆ ਜਿਵੇਂ ਮੰਨ ਲਾ ਹ ਟ੍ਰਾਂਸਪੋਰਟ ਸਾਰੀ ਸਾਰੀ ਗੱਡੀਆਂ ਚੱਲਦੀਆਂ ਨਾਲ ਬੰਦੇ ਜਿਵੇਂ ਤੂੰ ਪਹਿਲਾਂ ਆਪੇ ਆਉਂਦੇ ਸਰਦਸਤਾ ਵੀ ਦੇਸੀ ਲੈ ਕੇ ਪੀਪੂਲੇ ਦੇ ਜਿੱਦਾਂ ਦੇ ਬੰਦੇ ਮਰ ਗਏ ਉਦੋਂ ਦੇ ਅਸੀਂ ਡਰਨ ਲੱਗ ਪਏ ਹਨ ਉਹ ਦੇਸੀ ਦੂਸਿਆਂ ਨੂੰ ਫੜਨ ਵਾਸਤੇ ਬੰਦੇ ਰੇਡ ਰੋਡ ਵਾਸਤੇ ਰੱਖਣੇ ਉਹ ਖਰਚੇ ਖਰਚੇ ਉੱਪਰ ਪਾ ਕੇ ਨਾ ਤਾਂ ਵੱਧ ਲੈਂਦੇ ਹੋਣਗੇ ਉਹ ਜਨਾਬ ਤੁਸੀਂ ਦੇਖੋ ਕੋਈ 50 ਹੋਣ ਕੋਈ 25 ਹੋਣ ਉਹਨਾਂ ਮਤਲਬ ਖਰਚਿਆਂ ਖਰਚਿਆਂ ਦਾ ਜਿਹੜੇ ਫਿਰ ਪੈ ਜਾਂਦੇ ਨਾ ਇੰਨੇ ਵੱਧ ਉਹਨਾਂ ਦਾ ਕਰਕੇ ਨਾਲ ਵਿਚਾਰਾ ਨੂੰ ਕਰਨਾ ਪੈਂਦਾ ਹੋਊਗਾ ਠੇਕੇਦਾਰ ਠੇਕੇਦਾਰ ਇਹ ਤਾਂ ਸਾਡੇ ਕੋਲ ਦਾ ਠੇਕੇਦਾਰ ਵੀ ਪਟਦੇ ਮੇਰਾ 50 ਕਰੋੜ ਦਾ ਠੇਕਾ ਹੈ ਜੀ ਜਨਾਬ ਜਨਾਬ ਮੇਰੀ ਗੱਲ ਸੁਣੋ ਆ ਮੈਡੀਕਲ ਵਾਲੇ ਆ ਫਰਨੀਚਰ ਵਾਲੇ ਆ ਹੋਰ ਜਿਹੜੇ ਵੀ ਸਬਜ਼ੀਆਂ ਭਾਜੀਆਂ ਵਾਲੇ ਆ ਜੋ ਵੀ ਆਪਣੇ ਖੰਡ ਚ ਆ ਵਾਲੇ ਆ ਜੀ ਉਹ ਵੀ ਅਕਸਰ ਜੀ ਉਸ ਜਿਹੜਾ ਮਾਰਕੀ ਰੇਟ ਆ ਜੀ ਉਹਨਾਂ ਦਾ ਉਦੋਂ ਘਾਟ ਹੀ ਵੇਚਦੇ ਆ ਜੀ ਜਾਂ ਉਹਨਾਂ ਕ ਵੇਚਦੇ ਆ ਜੀ ਦੱਸੋ ਉਹਨਾਂ ਦੇ ਵੀ ਖਰਚੇ ਆ ਜੀ ਜਨਾਬ ਬੰਦੇ ਹੈ ਨਹੀਂ ਉਹਨਾਂ ਕੋਲੇ ਜੀ ਉਹਨਾਂ ਕੋਲੇ ਵੀ ਬੰਦੇ ਆ ਜੀ ਦੱਸੋ ਮੈਨੂੰ ਬੁੱਤੇ ਦਲੀਲ ਵੇਖ ਪਾਦੇ ਦੀ ਹਣ ਬੰਸੀ ਜੀ ਸਹੀ ਹੈ ਜੀ ਬਿਲਕੁਲ ਚੱਲ ਤੂੰ ਸਬੂਤ ਬੁਖਾ ਯਾਰ ਮੈਂ ਨਾ ਇੱਕ ਵਾਰੀ ਕਰੂੰਗਾ ਟੇਕੇ ਦਾ ਸਾਹਮਣਾ ਕਰ ਹਾਂ ਮੈਨੇ ਮੈਂ ਤਾਂ ਜਿੰਨੀ ਕਰ ਸਕਦਾ ਨਾ ਤੇਰੀ ਖਾਤਰ ਠੀਕ ਹੈ ਤੂੰ ਆ ਗਿਆ ਆਸਮੇਦ ਲੈ ਕੇ ਆ ਆ ਆ ਲੋ ਜਨਾਬਾ ਤੇਰਾ ਭਲਾ ਹੋ ਜਾ ਤੇਰਾ ਇਹ ਤਾਂ ਬ੍ਰਾਂਡ ਹੀ ਵਧੀਆ ਪੀਣਾ ਯਾਰ ਉਹ ਜਨਾਬ ਕਿਉਂ ਕਿਉਂ ਗਰੀਬ ਨੂੰ ਛੇਡਾਂ ਕਰਦੇ ਆ ਨਹੀਂ ਸਹੀ ਆ ਪੁੱਛਿਆ ਦੇਖੋ 400 ਰੁਪਏ ਪ੍ਰਿੰਟ ਹੈ ਦੇਖੋ ਲੇਟੈਸਟ ਹੈ ਨਾਲੇ 2025 ਬੁਟੇ ਆ ਦੇਖੋ ਹਾਂਜੀ 2025 ਦੀ ਲੇਟੈਸਟ ਇਹ ਤਾਂ ਫਿਰ ਨਜਾਇਜ਼ ਹੀ ਹੋ ਰੇ ਕੰਮ ਜੀ 404 ਰੁਪਏ ਟੱਕਿਆ 250 ਰੁਪਏ ਬੋਤਲ ਤੇ ਵੱਧ ਲਈ ਜਾਂਦੇ ਆ ਨਜਾਇਜ਼ ਚੰਦੇ ਕੰਮ ਇਹ ਤਾਂ ਯਾਰ ਸੱਚਾ ਤੂੰ ਵੈਸੇ ਹੈ ਨਾ ਤੇ ਜਨਾਬ ਮੈਂ ਪਹਿਲਾਂ ਹੀ ਦੱਸੀ ਜਾਂਦਾ ਸੀ ਜੀ ਤੈਨੂੰ ਚੱਲ ਤੂੰ ਪਾਣੀ ਤਾਂ ਨਹੀਂ ਦੱਸ ਪੀਣਾ ਬਸ ਜੀ ਸ਼ਰਾਬ ਕਰੋ ਵਾਲੇ ਤਾਂ ਅਸੀਂ ਹੈ ਨਹੀਂਗੇ ਅਸੀਂ ਤਾਂ ਸਾਰੇ ਵੈਜੀਟੇਰੀਅਨ ਹੀ ਆ ਇਹ ਇਹ ਹੀ ਕੰਮ ਕਰਦੋ ਜੀ ਚਾਹ ਤੂੰ ਪਿਆ ਦਿੰਨੇ ਆ ਜੇ ਨਸ਼ੇ ਟੁੱਟੇ ਜਾਂ ਤਾਂ ਨਹੀਂ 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 ਜਨਾਬ ਬਸ ਅੱਜ ਦਿਹਾੜੀ ਟੁੱਟ ਗਈ ਗੱਲ ਦਾ ਖਤਮ ਹੋ ਗਈ ਜੀ ਨਹੀਂ ਚੱਲ ਕੋਈ ਨਹੀਂ ਤੂੰ ਆਪਦੀ ਤਕਲੀਫ ਲੈ ਕੇ ਆਇਆ ਮੈਂ ਹੈੱਡ ਕੁਆਟਰ ਗੱਲ ਕਰੂੰਗਾ ਜੀ ਡਿਪਟੀ ਸਾਹਿਬ ਨਾਲ ਗੱਲ ਕਰੂੰਗਾ ਐਸਐਸਪੀ ਸਾਹਿਬ ਨਾਲ ਕਰੂੰਗਾ ਡੀਸੀ ਸਾਹਿਬ ਨਾਲ ਗੱਲ ਕਰਨੀ ਕੋਸ਼ਿਸ਼ ਕਰਾਂ ਠੇਕੇਦਾਰ ਨਾਲ ਵੀ ਕਰਾਂਗੇ ਬੁਲਾ ਕੇ ਕਿ ਭਈ ਇਹਦੇ ਵਿੱਚ ਜੇ ਕਿਤੇ ਨਾ ਕਿਤੇ ਕੋਈ ਘਾਟਾ ਵਾਧਾ ਹੋ ਸਕਦਾ ਨਾ ਤੁਸੀਂ ਆਤ ਪਾਉ ਖਾ ਯਾਰ ਜਿਵੇਂ ਕਰਿਆਨੇ ਵਾਲੇ ਕੋਲ ਜਾ ਕੇ ਫਰਨੀਚਰ ਵਾਲੇ ਕੋਲ ਜਾ ਕੇ ਮੈਡੀਕਲ ਕੋਲ ਜਾ ਕੇ ਉੱਥੇ ਆਪਾਂ ਕਰਦੇ ਨੇ ਭੰਨ ਤੋੜ ਜਨਾਬ ਕਿਹੜਾ ਅਗਲਾ ਕਹਿੰਦਾ ਚੱਲ ਬਾਹਰ ਬਾਹਰ ਕੱਢ ਦੋ ਉਹਨਾਂ ਦੇ ਖੜੇ ਤਾਂ ਬਾਹਰ ਹੀ ਹੁੰਦੇ ਆ ਉੱਥੇ ਤਾਂ ਜਿੱਥੋਂ ਬੋਤਲ ਲੈਣੀ ਹੈ ਤਾਂ ਉਦੋਂ ਵੀ ਅਗਲਾ ਕਹਿੰਦਾ ਸਾਡਾ ਦਿਮਾਗ ਨਾ ਖਾਜ ਲੈਣੀ ਤਾਂ ਲੈ ਤੇ ਨਹੀਂ ਪਰਾਂ ਹੋ ਉੱਥੇ ਕਿਧਰ ਪਾਉ ਖਾ ਰੌਲਾ ਜਨਾਬ ਫੇਰ ਉਹੀ ਧਰਨਾ ਵੀ ਤਾਂ ਲਾਉਣਾ ਜਨਾਬ ਲੋੜਾ ਤੁਸੀਂ ਧਰਨਾ ਜਿਹੜਾ ਤੁਸੀਂ ਲਾਉਣਾ ਉਹ ਆਮ ਲੋਕਾਂ ਨੂੰ ਜਨਾਬ ਮੇਰੀ ਸੁਣ ਲੋ ਗੱਲ ਇੱਕ ਬੇਨਤੀ ਆ ਸੀਐਮ ਸਾਹਿਬ ਤੱਕਰ ਗੱਲ ਪਹੁੰਚਾ ਦਿਓ ਤੇ ਥੋੜੇ ਤੇ ਆਸਮੀ ਤਾਂ ਨਹੀਂ ਤਾਂ ਫਿਰ ਅਸੀਂ ਧਰਨਾ ਲਾਉਣਾ ਹੀ ਲਾਉਣਾ ਚਾਹੀਦੇ ਇੱਕ ਵਾਰੀ ਪਹੁੰਚਾਓ ਜ਼ਰੂਰ ਜੀ ਮੈਂ ਹੱਲ ਜ਼ਰੂਰ ਕਰਾਂਗਾ ਆਪਾਂ ਧਰਨਾ ਜਿਹੜਾ ਨਾ ਹੋਣੀ ਜ ਇਹਨਾਂ ਨੂੰ ਜਿਹੜਾ ਠੇਕੇਦਾਰ ਤੋਂ ਲੈ ਕੇ ਆਉਂਦੇ ਹਨ ਨਾ ਉਹਦੇ ਬਾਹਰ ਅੱਗੇ ਲਾਉਣਾ ਚਾਹੀਦਾ ਹਾਂ ਸਹੀ ਮੈਡਮ ਸਹੀ ਮੈਡਮ ਉੱਥੇ ਲਾਉਣਾ ਠੇਕੇਦਾਰ ਦੇ ਬਾਹਰ ਚਲਾਉ ਤਾਂ ਆਮ ਲੋਕਾਂ ਨੂੰ ਪਰੇਸ਼ਾਨ ਨਾ ਕਰੋ ਪਤਾ ਤਾਂ ਲੱਗੇ ਉਹ ਜਨਾਬ ਉਹ ਤੁਸੀਂ ਪੁੱਛੋਗੇ ਤੁਸੀਂ ਮੇਰੀ ਇੱਕ ਬੇਨਤੀ ਕਬੂਲ ਕਰ ਲੋ ਵਾਰ-ਵਾਰ ਮੈਂ ਉਹੀ ਗੱਲ ਕਹਿੰਦਾ ਤੋ ਯਾਰ ਸਾਨੂੰ ਐ ਸਾਨੂੰ ਮਜਬੂਰ ਕਰੀ ਜਾਣਾ ਮੈਂ ਆਪਾਂ ਮਾਮੇ ਭੂਆ ਦੇ ਪੁੱਤ ਹੁੰਨੇ ਆ ਹੁਣ ਸਵੇਰੋ ਸਵੇਰੀ ਦਾ ਟਾਈਮ ਐ ਤੈਨੂੰ ਕੀ ਆਖੀਏ ਤੋ ਮੈਂ ਤੈਨੂੰ ਕਹਤਾਂ ਹੈਡ ਕੁਆਟਰ ਗੱਲ ਕਰੂੰਗਾ ਮੈਂ ਐਸਐਸਪੀ ਸਾਹਿਬ ਨਾਲ ਕਰੂੰਗਾ ਡਿਪਟੀ ਸਾਹਿਬ ਦੇ ਧਿਆਨ ਚ ਲਿਆਉਣਾ ਠੀਕ ਹੈ ਡਿਪਟੀ ਡੀਸੀ ਸਾਹਿਬ ਦੇ ਧਿਆਨ ਚ ਲਿਆ ਦੇਾਂਗੇ ਠੇਕੇਦਾਰ ਨਾਲ ਵੀ ਗੱਲ ਕਰਾਂਗੇ ਅਸੀਂ ਆਪਾਂ ਵੈਸੇ ਮੁੰਸ਼ੀ ਸੀ ਸੀਰੀਅਸ ਗੱਲ ਐ ਹਣਾ ਬੁੱਟੇ ਵੀ ਬੁਲਾ ਕੇ ਆਪਾਂ ਪੁੱਛ ਠੇਕੇਦਾਰ ਨੂੰ ਆ ਬੁਲਾ ਲਾਂਗੇ ਆਪਾਂ ਪ ਉਹ ਕਿ ਹੱਪਾ ਪੁੱਛ ਲਾਂਗੇ ਬਾਕੀ ਜਿਹੜੀ ਸੀਐਮ ਸਾਹਿਬ ਦੀ ਗੱਲ ਆ ਸੀਐਮ ਸਾਹਿਬ ਨੂੰ ਚਿੱਠੀ-ਚੁੱਠੀ ਤੁਸੀਂ ਆਪ ਹੀ ਲਿਖੋ ਧਰਨਾ ਪੱਤਰ ਨਾ ਵੀ ਲਿਖ ਦਿਓ ਆਪਦੇ ਵਿੱਚ ਲਿਖਣਾ ਤਾਂ ਤੇ ਜਿੱਥੋਂ ਤੱਕ ਅਸੀਂ ਕਰ ਸਕਦੇ ਆ ਡੀਸੀ ਸਾਹਿਬ ਤੱਕ ਕਰ ਸਕਦੇ ਆ ਐਸਐਸਪੀ ਸਾਹਿਬ ਤਾਂ ਗੱਲ ਕਰ ਲਾਂਗੇ ਡੀਪੀ ਸਾਹਿਬ ਨਾਲ ਗੱਲ ਕਰ ਲਾਂਗੇ ਠੇਕੇਦਾਰ ਨਾਲ ਗੱਲ ਕਰ ਲਾਂਗੇ ਹਲਕੀ ਵਾਲੇ ਨਾਲ ਠੀਕ ਹੈ ਉਹਨੂੰ ਪੁੱਛ ਲਾਂਗੇ ਵੀ 400 ਵਾਲੀ 650 ਦੀ ਕਿਉਂ ਵੇਚੀ ਜਾਂਦੇ ਤੁਸੀਂ ਕੀ ਤੁਹਾਡੀ ਮਜਬੂਰੀ ਹੈ ਕੋਈ ਕਾਰਨ ਤਾਂ ਦੱਸਣਗੇ ਕੋਈ ਕਾਰਨ ਤਾਂ ਦੱਸਣਗੇ ਮਜਬੂਰੀ ਤਾਂ ਕੋਈ ਹੋਊਗੀ ਨਾ ਹਨਾ ਸ਼ਰੇਆਮ ਤਾਂ ਇਹ ਵੇਖ ਨਹੀਂ ਸਕਦੀ ਕੋਈ ਮਜਬੂਰੀ ਉਹ ਤਾਂ ਫਿਰ ਲੈਂਦੇ ਨੇ ਉਹ ਤਾਂ 바ਰਗੇਨਿੰਗ ਕਰਦੇ ਆ ਹਨਾ ਪ੍ਰੈਂਟ ਰੇਟ ਤੋਂ ਘਟਾ ਕੇ ਬਿਲਕੁਲ ਹੋਰਮਾ ਜੇ ਏਸੀ ਲੱਗਿਆ ਇੰਨੇ ਖਰਚੇ ਆ ਮਾਜੇ ਇਹ ਤਾਂ ਫਿਰ ਦੇਖਿਆ ਜਾਵੇ ਆਪਣਾ ਨਜਾਇਜ਼ ਕਰ ਰਹੀ ਹੈ ਜੀ ਗੱਲ ਹਾਂ ਹਾਂ ਨਜਾਇਜ਼ ਗਰੀਬ ਬੰਦੇ ਨੂੰ ਹਾਂ ਬਿਲਕੁਲ ਹੈ ਤਾਂ ਚਲੋ ਜਿਹੜਾ ਨਹੀਂ ਸਾਰਦਾ ਪੀਤੇ ਬਿਨਾ ਹਾਂ ਬਥੇਰੇ ਬੰਦੇ ਆ ਜੀ ਜਿਹੜੇ ਕੰਮ ਕਰਕੇ ਅਗਲਾ ਕਹਿੰਦਾ ਸ਼ੌਂਕ ਘੁੱਟ ਘੁੱਟ ਲਈਏ ਉਹ ਤਾਂ ਉਹ ਤਾਂ ਲੈ ਲੈਂਦੇ ਆ ਕਹਿੰਦਾ ਕਾਬੜ ਲੈਂਦੀ ਨਹੀਂ ਉਹ ਗੱਲ ਵੱਖਰੀ ਉਹ ਗੱਲ ਵੱਖਰੀ ਜੇ ਆਪਾਂ ਨਹੀਂ ਪੀਦੇਗੇ ਚਲ ਕੋਈ ਨੀ ਤਰ੍ਹਾਂ ਕਰਦੇ ਆ ਕੁਛ ਨਾ ਕੁਛ ਇੱਕ ਵਾਰੀ ਕੱਲ ਨੂੰ ਤਾਂ ਨਾ ਹੀ ਪਰਸੋਂ ਮਾਰੀ ਜਿਹੜਾ ਠੀਕ ਕਰੋਗੇ ਬਸ ਇਹ ਨੌਲ ਨਹੀਂ ਗਈ ਆ ਨਵਾਂ ਕੇਸ ਹੈ ਪਹਿਲੀ ਵਾਰ ਆਇਆ ਮਨ ਦਾ ਜਿਹੜਾ ਕੇਸ ਹੈ ਨਾ ਮੈਂ ਤਾਂ ਹੈਰਾਨ ਆ ਮੇਰੇ 14 ਬਹੁਤ ਚਿਰ ਹੋ ਗਿਆ ਜੀ 15 20 ਸਾਲ ਹੋ ਗਏ 15 18 ਸਾਲ ਦੀ ਸਰਵਿਸ ਦੇ ਵਿੱਚ ਮੇਰੇ ਕੋਲ ਤਾਂ ਪਹਿਲਾ ਕੇਸ ਹੈ ਉਹ ਵੀ ਤੇ ਗਈ ਨਹੀਂ ਕੋਈ ਬੰਦਾ ਜਨਾਨੀ ਨਾਲ ਲੜ ਕੇ ਆਉਂਦਾ ਕੋਈ ਜਨਾਨੀ ਬੰਦੇ ਨਾਲ ਲੜ ਕੇ ਆਉਂਦੀ ਆ ਕੋਈ ਸੱਸ ਨਾਲ ਸੋਹਰਾ ਲੜ ਪਿਆ ਕੋਦਰ ਉਹਦਾ ਕੇਸ ਸੁਣਿਆ ਜੀ ਤੇ ਦਾਰੂ ਵਾਲਾ ਕੇਸ ਤਾਂ ਪਹਿਲੀ ਵਾਰ ਹੈ ਝਗੜਾ ਹੈ ਕੋਈ ਦੁਕਾਨ ਦਾ ਝਗੜਾ ਸੋਤਰਾ ਦਾ ਝਗੜੇ ਵਾਲੇ ਆਉਂਦੇ ਆ ਆ ਪਹਿਲੀ ਵਾਰ ਕੇਸ ਹੈ ਮੁੱਟੇ ਬੁਲਾਓ ਮਾਤਾ ਨੂੰ ਫਿਰ ਆਪਾਂ ਚੱਲਣਾ ਹੈ ਹਾਂ ਮਾਤਾ ਨੂੰ ਬੁਲਾ ਜੀ ਹਾਂ ਬ